ਗੁੱਗਾ ਜਾਹਰ ਪੀਰ ਛਿੰਝ ਕਮੇਟੀ ਪਿੰਡ ਰਾਵਾਂ ਖੇਲਾ ਵੱਲੋਂ ਛਿੰਝ ਮੇਲਾ ਕਰਵਾਇਆ ਗਿਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਹਾਂਜੀ ਸਰ, ਹਰ ਸਾਲ ਦੀ ਤਰ੍ਹਾਂ ਜੀ ਇਸ ਸਾਲ ਵੀ ਪਿੰਡ ਰਾਵਾਂ ਖੇਲਾ ਵਿਖੇ, ਨੇੜੇ ਬਾਬਾ ਵਿਖੇ ਇੰਨੀ ਸ਼ਾਨਦਾਰ ਜੀ ਆਪਣਾ ਟੂਰਨਾਮੈਂਟ ਹੋਇਆ ਜੀ, ਹੁਣ ਛਿੰਝ ਮੇਲਾ ਹੋਣ ਜਾ ਰਿਹਾ ਹੈ, ਇਸ ਬਾਰੇ ਕੀ ਕਹਿਣਾ?
ਪਿਛਲੇ ਸਾਲ ਵੀ ਸਾਡਾ ਬਹੁਤ ਸੋਹਣਾ, ਸਾਰੇ ਦੋਹਾਂ ਹੀ ਪਿੰਡਾਂ ਦਾ ਰਲ ਕੇ ਬਹੁਤ ਸੋਹਣਾ ਪ੍ਰੋਗਰਾਮ ਹੋਇਆ ਪਿਛਲੀ ਵਾਰੀ ਵੀ ਛਿੰਝ ਮੇਲਾ, ਤੇ ਐਤਕੀ ਵੀ NRI ਦੇ ਦੋਹਾਂ ਹੀ ਪਿੰਡਾਂ ਦੀ ਪੰਚਾਇਤ ਦੇ ਤੇ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਬਹੁਤ ਸੋਹਣਾ ਪ੍ਰੋਗਰਾਮ ਐਤਕੀ ਵੀ ਅਸੀਂ ਕਰਾ ਰਹੇ ਹਾਂ। ਤੇ ਅਸੀਂ ਜਿੰਨੇ ਵੀ ਇੱਥੇ ਲੋਕ ਪਹੁੰਚੇ ਆ, ਬਾਹਰੋਂ ਵੀ ਆਏ, ਉਹਨਾਂ ਦਾ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਬੜੇ ਬੜੇ ਚੋਟੀ ਦੇ ਮੱਲ, ਪ੍ਰਿਤਪਾਲ ਹੋਣੀ, ਜਿੰਨੇ ਵੀ ਵੱਡੇ ਖਿਡਾਰੀ ਉਹ ਸਾਰੇ ਇੱਥੇ ਪਹੁੰਚ ਰਹੇ ਆ। ਤੇ ਅਸੀਂ ਸਾਰਿਆਂ ਦਾ, NRI ਵੀਰਾਂ ਦਾ, ਦੋਹਾਂ ਪਿੰਡਾਂ ਦੀ ਪੰਚਾਇਤ, ਮੈਂ ਮੌਜੂਦਾ ਸਰਪੰਚ ਮੰਗਤ ਰਾਮ, ਤੇ ਅਸੀਂ ਜਿੰਨੇ ਵੀ ਇੱਥੇ ਸਾਡੇ ਕੋਲ ਸਾਰੇ ਵੀਰ ਆ ਰਹੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਹਰ ਸਾਲ ਦੀ ਤਰ੍ਹਾਂ ਪ੍ਰਬੰਧ ਸਾਰਾ ਹੀ ਹੈਗਾ, ਲੰਗਰ ਦਾ ਪ੍ਰਬੰਧ ਹੈਗਾ, ਪਾਣੀ ਦਾ ਪ੍ਰਬੰਧ ਹੈਗਾ ਜੀ, ਚਾਹ ਪਾਣੀ ਦਾ ਪ੍ਰਬੰਧ ਹੈਗਾ ਤੇ ਸਿਕਿਉਰਿਟੀ ਦਾ ਪ੍ਰਬੰਧ ਹੈਗਾ।
ਮੈਂ ਮਾਸਟਰ ਕੁਲਦੀਪ ਵਾਲੀਆ ਬਿਲਗਾ, ਇੱਥੇ ਰਾਵਾਂ ਖੇਲਾ ਦੇ ਵਿੱਚ ਲਗਾਤਾਰ 7 ਸਾਲ ਪੜ੍ਹਾਇਆ ਤੇ ਬਿੱਟਾ ਰਾਵਾਂ ਖੇਲਾ ਜਿਹੜਾ ਹੈ, ਇਹ ਬਹੁਤ ਹੀ ਮਿਲਣਸਾਰ ਮੇਰੇ ਮਿੱਤਰ। ਰਾਵਾਂ ਖੇਲਾ ਦੋਨੇ ਪਿੰਡਾਂ ਦੀ ਜਿਹੜੀ ਆ ਪੰਚਾਇਤ ਤੇ ਗੁਰਦੁਆਰਾ ਕਮੇਟੀਆਂ ਤੇ ਜਿੰਨੇ ਵੀ ਇੱਥੇ ਦੇ ਪ੍ਰਬੰਧਕ ਹੈਗੇ ਆ, ਉਹਨਾਂ ਦਾ ਇੰਨਾ ਸਹਿਯੋਗ ਆ ਕਿ ਪਿਛਲੇ ਜਿਹੜੇ ਆ ਜਿੰਨੇ ਵੀ ਇੱਥੇ ਟੂਰਨਾਮੈਂਟ ਹੋਏ ਆ, ਉਹਨਾਂ ਨਾਲੋਂ ਆ 2 ਸਾਲ ਲਗਾਤਾਰ ਜਿਹੜਾ ਚੱਲ ਰਿਹਾ ਆ, ਇਹਦੇ ਵਿੱਚ ਪਿਛਲੇ ਸਾਲ ਵੀ ਬਹੁਤ ਵੱਡਾ ਇੱਥੇ ਛਿੰਝ ਮੇਲਾ ਕਰਵਾਇਆ ਗਿਆ। ਐਤਕੀ ਜਿਹੜਾ ਇਹ ਵਾਧਾ ਕੀਤਾ ਆ, ਇੱਥੇ ਜਿਹੜੇ ਕਬੱਡੀ ਦੇ ਮੈਚ ਹੋ ਰਹੇ ਆ, ਨਾਲ ਦੀ ਨਾਲ ਜਿਹੜੇ ਆ ਪ੍ਰਿਤਪਾਲ ਹੋਣੀ, ਹੋਰ ਜਿਹੜੇ ਆ ਵੱਡੇ ਚੋਟੀ ਦੇ ਮੱਲ ਜਿਹੜੇ ਇੱਥੇ ਆ ਰਹੇ ਆ, ਤੇ ਕੋਈ ਵੀ ਕਿਸੇ ਦੇ ਨਾਲ ਵੀ ਪਾਰਸ਼ੈਲਿਟੀ ਨਹੀਂ ਹੋਊਗੀ। ਇਸ ਕਰਕੇ ਇੱਥੇ ਖਾਣ ਪੀਣ ਦਾ, ਲੰਗਰ ਦਾ, ਚਾਹ ਪਾਣੀ ਦਾ ਕਿਸੇ ਵੀ ਕਿਸਮ ਦੀ ਤੋੜ ਨਹੀਂ ਹੋਊਗੀ। ਤੇ ਸਾਰੇ ਜਿੰਨੇ ਵੀ ਪ੍ਰਬੰਧਕ ਇੱਥੇ ਹੈਗੇ ਆ, ਸਾਰੇ ਬੜੇ ਇਮਾਨਦਾਰੀ ਨਾਲ ਤੇ ਸਾਰੇ ਪਿੰਡ ਦਾ ਜਿਹੜਾ ਰਾਵਾਂ ਖੇਲਿਆਂ ਦਾ ਸਹਿਯੋਗ ਦੇ ਨਾਲ ਇਹ ਛਿੰਝ ਮੇਲਾ ਕਰਵਾਇਆ ਜਾ ਸਕਦਾ। ਇਸ ਕਰਕੇ ਇਹ ਜਿਹੜੇ ਬਿੱਟਾ ਜੀ ਆ ਰਾਵਾਂ ਖੇਲਾ ਵਾਲੇ, ਇੰਨੇ ਨੇਕ ਇਨਸਾਨ, ਇੰਨੇ ਖੁੱਲ੍ਹ ਦਲੇਰ ਆ, ਜਿਹੜੇ ਕਿ ਉਹ ਬਿਮਾਰ ਹੋਣ ਦਾ ਕਰਕੇ ਨਹੀਂ ਆਏ, ਜਦ ਕਿ ਨਹੀਂ ਤਾਂ ਉਹਨਾਂ ਨੇ 3 ਦਿਨ ਪਹਿਲਾਂ, 4 ਦਿਨ ਪਹਿਲਾਂ ਹੀ ਉਹਨਾਂ ਨੇ ਆਇਆ ਸੀ। ਇਸ ਕਰਕੇ ਉਹਦੀ ਜਿਹੜੀ ਘਾਟ ਤਾਂ ਨਹੀਂ ਪੂਰੀ ਹੋ ਸਕਦੀ, ਪਰ ਦਵਿੰਦਰ ਸਿੰਘ ਜੀ ਜਿਹੜੇ ਆ ਉਹਨਾਂ ਦੇ ਸੈਕੰਡ ਆ, ਉਹ ਜਿਹੜੇ ਆ ਉਹਨਾਂ ਦੇ ਜਿਹੜੇ ਆ ਕੰਮਕਾਜ ਉਹ ਦੇਖ ਰਹੇ ਆ। ਇਹਦੇ ਨਾਲ ਹੀ ਧੰਨਵਾਦ, ਮਿਹਰਬਾਨੀ।
ਹਾਂਜੀ। ਇਹ ਤਾਂ ਤਿੰਨ ਮੈਚ ਹੋਏ ਜੀ, ਹੁਣ ਫਾਈਨਲ ਹੋਣਾ। ਬਹੁਤ ਸੋਹਣਾ ਮੁੰਡੇ ਖੇਡੇ ਆ। ਅਸੀਂ ਤਾਂ ਕਹਿੰਦੇ ਆ ਵੀ ਇੱਦਾਂ ਤਰੱਕੀ ਕਰਦੇ ਰਹਿਣ ਮੁੰਡੇ, ਖੇਡਦੇ ਰਹਿਣ, ਨਸ਼ਿਆਂ ਤੋਂ ਦੂਰ ਰਹਿਣ। ਬਹੁਤ ਵਧੀਆ ਉਪਰਾਲਾ ਰਾਵਾਂ ਖੇਲਿਆਂ ਦਾ। ਮੈਂ ਤਾਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ। ਇੰਨਾ ਵਧੀਆ ਮੈਚ ਤੇ ਇੰਨਾ ਵਧੀਆ ਗਰਾਊਂਡ, ਵਧੀਆ ਪ੍ਰਬੰਧ, ਬਹੁਤ ਸੋਹਣਾ ਪ੍ਰਬੰਧ ਹੈ। ਇੱਦਾਂ ਹੀ ਹਰ ਇੱਕ ਪਿੰਡ ਦੇ ਵਿੱਚ ਹੋਣਾ ਚਾਹੀਦਾ ਤੇ ਸਾਰਿਆਂ ਨੂੰ ਹੀ ਇੱਦਾਂ ਖੇਡ ਮੇਲੇ ਕਰਾਉਣੇ ਚਾਹੀਦੇ ਆ। ਇਨਾਮ ਜੋ ਕਮੇਟੀ ਨੇ ਰੱਖੇ ਆ ਉਹਨਾਂ ਨੂੰ।
ਦੇਖੋ ਜੀ, ਬੈਸਟ ਜਾਫੀਆਂ ਨੂੰ 5-500 ਰੁਪਈਆ ਦੇਵਾਂਗੇ ਤੇ ਜੀ ਪਹਿਲੇ ਨੰਬਰ ਵਾਲੀ ਟੀਮ ਨੂੰ 5100 ਤੇ ਦੂਜੇ ਨੰਬਰ ਵਾਲੀ ਟੀਮ ਨੂੰ 4100 ਦਾ ਇਨਾਮ ਰੱਖਿਆ ਕਬੱਡੀ ਵਾਲਿਆਂ ਦੇ। ਤੇ ਆਪਣਾ ਜਿਹੜੀ ਮੱਲ ਦੀ ਪਹਿਲਾ ਇਨਾਮ ਆ, ਉਹ 1,51,000 ਆ।
ਤੇ ਦੂਜੀ ਕੁਸ਼ਤੀ ਹੈਗੀ ਆਪਣੀ 41,000 ਦੀ ਤੇ ਤਿੰਨ ਕੁਸ਼ਤੀਆਂ ਆਪਣੀਆਂ 21-21,000 ਵਾਲੀਆਂ ਨੇ ਤੇ ਦੋ ਕੁਸ਼ਤੀਆਂ ਆਪਣੀਆਂ 9-9 ਹਜ਼ਾਰ ਵਾਲੀਆਂ, BC ਵਾਲੀਆਂ ਵੀ ਹੈਗੀਆਂ ਨੇ।
ਠੀਕ ਆ।
ਹਾਂਜੀ।
ਇਸ ਸਾਲ ਜੀ ਪਟਕੇ ਦੀ ਕੁਸ਼ਤੀ ਕਿੰਨਾ ਪਹਿਲਵਾਨਾਂ 'ਚ ਦੇਖਣ ਨੂੰ ਮਿਲੇ?
ਇਸ ਵਾਰ ਪ੍ਰਿਤਪਾਲ ਫਗਵਾੜਾ ਤੇ ਧਰਮਿੰਦਰ ਕੋਹਾਲੀ ਵਾਲੇ ਦੇ ਵਿਚਕਾਰ ਆ।
ਠੀਕ ਹੈ ਜੀ।
ਹਾਂਜੀ। ਇਹ ਅੰਤਰ ਤਾਂ ਦੇਖੋ ਜੀ, ਹੁਣ ਕੋਈ ਖਾਸ ਇੰਨਾ ਹੈ ਨਹੀਂਗਾ, ਪਰ ਮੰਨ ਲਾ ਮੀਡੀਆ ਦੇ ਵਿੱਚ ਹੁਣ ਪਬਲਿਸਿਟੀ ਜ਼ਿਆਦਾ ਹੋ ਜਾਂਦੀ ਆ, ਮਤਲਬ ਦੇਖਿਆ ਜਾਵੇ ਤੇ ਮੱਲ ਵੀ ਹੁਣ ਕਾਫੀ ਪਹੁੰਚਦੇ ਆ। ਉਸ ਟਾਈਮ ਜ਼ਿਆਦਾ ਕੋਈ ਨਾ ਸ਼ੌਂਕ ਵੀ ਹੁਣ ਲੋਕਾਂ ਨੂੰ ਸ਼ੌਂਕ ਵੀ ਵਧੀ ਜਾਂਦਾ ਦੇਖ ਕੇ, ਨਿਆਣਿਆਂ ਨੂੰ ਵੀ ਸ਼ੌਂਕ ਆ ਜਿੱਦਾਂ ਕਬੱਡੀ ਦਾ ਦੇਖਣ ਕਾਫੀ ਆਏ ਆ।
ਲੋਕਾਂ ਨੂੰ ਸ਼ੌਕ ਵੀ
ਦੂਰੋਂ ਦੂਰੋਂ ਟੀਮਾਂ ਵੀ ਸਾਡੇ ਖੇਡਣ ਆਈਆਂ, ਚਾਰ ਟੀਮਾਂ ਜਿਹੜੀਆਂ ਕੀਤੀਆਂ ਸੀ। ਸੂਰਜ ਰੰਧਾਵਾ ਤੋਂ ਇੱਕ ਟੀਮ ਆਈ ਹੈ, ਇੱਕ ਚੱਕ ਦੇਸਰਾਜ ਤੋਂ ਵੀ ਸਾਡੀ ਟੀਮ ਇੱਥੇ ਆਈ ਹੈ ਖੇਡਣ। ਤੇ ਹੁਣ ਮੰਨ ਲਾ ਸਾਡੇ 11 ਅਖਾੜੇ ਕੀਤੇ ਆ ਅਸੀਂ। ਅਗਲੀ ਵਾਰ ਨੂੰ ਹੋਰ ਵਾਧਾ ਕਰਨ ਦਾ ਸੋਚ ਰਹੇ ਆ ਜੀ।
NRI ਵੀਰਾਂ ਨੂੰ ਜੀ ਕਿੱਦਾਂ ਦਾ ਸਹਿਯੋਗ ਮਿਲਦਾ ਸਮੂਹ ਸੰਗਤ ਤੇ NRI ਵੀਰਾਂ ਨੂੰ?
ਜੀ। NRI ਵੱਲੋਂ ਤਾਂ ਬਹੁਤ ਜ਼ਿਆਦਾ ਸਹਿਯੋਗ ਹੋਇਆ ਹੈ। ਕੋਈ ਵੀ ਟੂਰਨਾਮੈਂਟ NRI ਬਿਨਾਂ ਨਹੀਂ ਹੋ ਸਕਦਾ, ਇਹ ਤੁਹਾਨੂੰ ਪਤਾ ਹੀ ਹੈ ਪੰਜਾਬ। ਤੇ ਉਹਨਾਂ ਨੇ ਕਾਫੀ ਵੱਧ ਚੜ੍ਹ ਕੇ ਸਹਿਯੋਗ ਸਾਨੂੰ ਦਿੱਤਾ ਹੈ। ਦੋਵਾਂ ਪਿੰਡਾਂ ਦੇ NRI ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ। ਅੱਜ ਬਹਿਓਗੇ ਤਾਂ ਆਪਣੀ ਜ਼ਿੰਦਗੀ ਖਰਾਬ ਕਰੋਗੇ, ਉਹਦੇ ਵਿੱਚ ਕੁਝ ਨਹੀਂ ਮਿਲਣਾ ਹੈਗਾ। ਖੇਡੋਗੇ ਤਾਂ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ ਖੇਡ ਦੇ ਵਿੱਚ ਹੁਣ ਕਾਫੀ ਇਨਾਮ ਵਗੈਰਾ ਮਿਲਦੇ ਆ। ਇਹ ਲਈ ਸਾਡੀ ਸਾਰਿਆਂ ਨੂੰ ਬੇਨਤੀ ਆ ਵੀ ਨਸ਼ੇ ਤਿਆਗੋ ਤੇ ਖੇਡਾਂ ਵੱਲ ਨੂੰ ਆਓ ਜੀ। ਹਾਂਜੀ।
ਪੜ੍ਹੋ, ਜੂਨੀਅਰ ਕਾਲਜ ਪੜ੍ਹੋ।
ਹਾਂਜੀ।
ਮੇਰੇ ਵੱਲੋਂ ਪਿੰਡ ਰਾਵਾਂ ਖੇਲਾ ਤੇ ਸਮੂਹ ਸਾਧ ਸੰਗਤ ਤੇ ਪੰਚਾਇਤ ਵੱਲੋਂ ਇਸ ਛਿੰਝ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਜੋ ਹਰ ਸਾਲ ਦੀ ਤਰ੍ਹਾਂ ਇਹ ਛਿੰਝ ਮੇਲਾ ਦਿਨ ਰਾਤ ਹੋਰ ਤਰੱਕੀ ਕਰ ਰਿਹਾ। ਸੋ ਮੇਰਾ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਵੀ ਇਸ ਮੇਲੇ ਦਾ ਆਨੰਦ ਮਾਣੋ ਤੇ ਸ਼ੋਭਾ ਵਧਾਓ। ਨੌਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਹੈ ਕਿ ਨਸ਼ੇ ਪੱਤਿਆਂ ਤੋਂ ਦੂਰ ਰਹੋ ਤੇ ਗੇਮ ਦੇ ਵਿੱਚ ਪੂਰਾ ਧਿਆਨ ਦਿਓ ਤੇ ਜਿਹਦੇ ਨਾਲ ਆਹੀ ਆਪਣਾ ਯੂਥ ਜਿਹੜਾ ਅੱਜ ਕੱਲ੍ਹ ਦਾ, ਉਹਨੂੰ ਵਧੀਆ ਸਿਹਤ, ਵਧੀਆ ਤਰੀਕੇ ਨਾਲ ਲੈ ਚੱਲੀਏ ਅੱਗੇ।
ਕਿਆ ਬਾਤ ਹੈ! ਪੱਟ ਵੀ ਕਹਿੰਦਾ ਉਹ ਕਿਹੜੇ ਪਤੰਦਰ ਦੇ ਲਾਗੇ ਹੈ, ਥਾਪੀਆਂ ਮਾਰ ਮਾਰ ਲਾਲੀ ਕਰੀ ਜਾਂਦਾ ਹੈ। ਲਓ ਸਾਹਮਣੇ ਕੌਡੀ ਸਨੀ ਦੀ।
ਉਹ ਵੀ ਸਾਡੇ ਦਰਮਿਆਨ ਪਹੁੰਚ।
ਹਾਂ, ਦੋ ਵਾਰ ਚੇਨ ਟੁੱਟੀ ਦਾ ਨੰਬਰ ਹੁੰਦਾ ਹੈ ਤੇ ਟੱਚ ਤੇ ਨਹੀਂ ਹੋਇਆ ਤੇ ਆਪਾਂ ਨੂੰ ਮਾਨੋ ਰੂਲ ਜੋ ਹੈ ਕੌਡੀ ਦਾ ਉਹ ਮੰਨ ਰਿਹਾ ਹੈ। ਠੀਕ ਹੈ।
ਵਾਲੇ ਸੀਪੇ ਹੋਣੀ ਤਿਆਰ ਬਰ ਤਿਆਰ, ਸਨੀ ਤਿਆਰ ਹੈ। ਕੌਣ ਜੱਫਾ ਲਾਊ? ਕਦੇ ਖੱਬੇ ਕਦੇ ਸੱਜੇ ਵਾਧਾ ਨੌਜਵਾਨ। 2 ਨੰਬਰ ਦਾ ਧੰਦਾ, 2 ਨੰਬਰ ਦਾ ਬੰਦਾ ਮਾੜਾ। ਆਓ ਸਰਪੰਚ ਸਾਹਿਬ ਦੇਖਿਓ, ਲਵਾਤਾ ਧੋਬੀ ਪਟੜਾ। ਇੱਥੇ ਰੱਖ, ਇੱਥੇ ਰੱਖ, ਕਿਆ ਬਾਤ ਹੈ, ਇੱਥੇ ਰੱਖ, ਖੇਡ ਕਬੱਡੀ
ਆਹ ਚੱਕ ਕੇ ਵੱਜਦੀਆਂ ਥਾਪੀਆਂ, ਗੱਭਰੂ ਕਬੱਡੀ ਖੇਡਦੇ, ਪੱਟਾਂ ਤੇ ਥਾਪੀ ਵੱਜਦੀ ਤੇ ਕਹਿੰਦੇ ਵੀ ਕੁਸ਼ਤੀਆਂ ਦੀ ਹੋਣਗੀਆਂ ਅਗਲੇ ਪਾਸੇ। ਵਾਹ ਓ ਲੱਡੂ, ਵਾਹ ਓ ਲੱਡੂ, ਲੱਡੂ ਦੀ ਵੀ ਉਂਗਲ ਖੜੀ ਹੈ।
100 ਲੱਡੂ ਦੇ ਲਈ ਜੱਸੜ ਸਾਹਿਬ ਹੋਣਾਂ ਵੱਲੋਂ, SI ਸਾਹਿਬ ਹੋਣਾਂ ਕਰਦੇ ਆ। ਬਹੁਤ ਤੁਸੀਂ ਚਲਾਨ ਕੱਟੇ, ਅੱਜ ਖਿਡਾਰੀਆਂ ਨੂੰ ਦੇ ਦਿਓ ਸਾਰੇ ਚਲਾਨ। ਬਹੁਤ ਬਹੁਤ ਧੰਨਵਾਦ ਹੋਵੇਗਾ। ਆਹ ਰੇਡ ਪਈ ਹੋਈ ਹੈ।
ਅਮਰੀਕ ਦੇ ਵੱਲੋਂ ਆ ਕਬੱਡੀ ਤੈਨੂੰ ਕਰਦੇ ਗੱਲ।
30 ਸੈਕਿੰਡ ਸਮੇਂ ਦੀ ਹੈ, ਉਹਦੀ ਧੌਣ ਦੇ ਵਿੱਚੋਂ ਗੋਤਾ ਹੀ।
ਇਮਾਨਦਾਰੀ ਦੇ ਨਾਲ ਡਿਊਟੀਆਂ ਨਿਭਾਈਆਂ ਨੇ। ਕਬੱਡੀ ਵਾਲਿਆਂ ਦੇ ਚਲਾਨ ਚਲੂਣ ਤਾਂ ਘੱਟ ਹੀ ਕਰਦੇ ਆ, ਕਰਦੇ ਨਹੀਂ 100% ਤਾਂ। ਇਹ ਪਿਆਰ ਕਰਦੇ ਆ ਖੇਡ ਕਬੱਡੀ ਨੂੰ। ਲਓ ਦੂਜੇ ਪਾਸੇ ਸ਼ੈਰੀ, ਸ਼ੈਰੀ, ਹੈਰੀ, ਹੈਰੀ ਮੇਰੇ ਮਿੱਤਰੋ, ਹੈਰੀ। ਇੱਕ ਦਾਰਾਪੁਰੀਆ, ਇੱਕ ਆਹ ਹੈਰੀ ਹੈ। ਉਹ ਕਰ ਸਾਰਿਆਂ ਦਾ ਧੰਨਵਾਦ ਕਰਦੇ ਆ। ਇਧਰ ਪੰਜਾਬ ਲਾਈਵ 99 ਵਾਲੇ ਅਨਮੋਲ ਸੋਨੂ ਹੋਣੀ, ਚਾਹਲ ਸਾਡੇ ਵੀਰ, ਚਾਹਲ ਪਰਿਵਾਰ ਦੇ ਮੁੰਡੇ ਲਾਈਵ ਕਰਦੇ ਹੈ। ਬਹੁਤ ਬਹੁਤ ਧੰਨਵਾਦ ਮੱਲਣ ਸਾਊਂਡ ਦਾ ਔਰ ਵਿਸ਼ੇਸ਼ ਤੌਰ ਤੇ ਸਾਰੇ ਐਨਆਰਆਈ ਵੀਰਾਂ ਦਾ। ਪੱਤਰਕਾਰ ਸਾਹਿਬ, ਮੁੰਡਿਆਂ ਦੀ ਵਾਈਟ, ਮੁੰਡੇ ਵੱਡੇ ਵੱਡੇ ਮੱਲ ਪੁੱਜੇ ਨੇ। ਆਹ ਕਬੱਡੀ, ਕਬੱਡੀ, ਕਬੱਡੀ। ਲੈ ਵੀ ਸੀਪਿਆ।
ਬੁਲਟ ਦੀ ਰੇਡ ਮੇਰੇ ਵੀਰੋ, ਬੁਲਟ ਕਹਿੰਦੇ ਇਹਨੂੰ। ਇਹ ਹੈ ਬੁਲਟ ਰਾਹੁਲ, ਤਗੜਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ।
ਤੇਰਾ ਆ ਜਿਹੜੀ ਛਾਲ ਮਾਰੀ ਸੀਗੀ ਨਾ, ਇਹ ਲਲੀਆਂ ਵਾਲਾ ਸੰਦੀਪ ਮਾਰਦਾ ਹੁੰਦਾ ਸੀਗਾ। ਜਦੋਂ ਵੀ ਰੇਡ ਪਾ ਕੇ ਆਉਣਾ, ਜੋਸ਼ ਹੀ ਆਉਣਾ ਤੇ ਲਲੀਆਂ ਵਾਲਾ ਸੰਦੀਪ ਉੱਚੀ ਛਾਲ ਮਾਰਦਾ ਕਿ ਲਲੀਆਂ ਦਾ ਸੰਦੀਪ ਲਾਵੇ ਉੱਚੀ ਛਾਲ ਵਿੱਚ ਮੈਦਾਨ, ਸਾਡਾ ਵਿਰਸਾ ਹੈ ਪੰਜਾਂ ਪਾਣੀਆਂ ਦਾ ਜੀ।
ਆਪਣਾ ਨੰਬਰ ਜੋੜਦਾ ਹੋਇਆ ਹੈ।
100 ਦੇ ਮਾਨ ਸਨਮਾਨ ਜੱਸੜ ਸਾਹਿਬ ਐਸਐਚਓ ਕਰਦੀ ਹੈ ਜੀ, ਥਾਣੇਦਾਰ ਸਾਹਿਬ। ਕਰਾ ਤੈਨੂੰ ਬਈ ਵੱਖਰਾ ਹੀ ਹੋਊ ਜਿਹਦੇ ਐਸਐਚਓ ਬਣ ਗਿਆ ਕਿ ਇਸ ਵੇਲੇ ਰੇਡ ਪੈ ਗਈ ਹੈ। ਇੱਕ ਪਾਸੇ ਨੌਜਵਾਨ ਗੱਭਰੂ ਬੁਲਟ ਸੀਪਾ, ਵੱਜਦੇ ਧੱਕੇ, ਫੜੀ ਲੱਤ, ਛੜਾਈ ਲੱਤ, ਇਹ ਆ, ਇਹ ਆ, ਇਹ ਆ, ਇਹ ਆ ਗਿਆ, ਆ ਗਿਆ, ਆ ਗਿਆ। ਨੰਬਰ ਰੇਡਰ ਦਾ ਜੀ।
ਪੁਆਇੰਟ ਕਹਿੰਦੇ ਬੁਲਟ ਦਾ ਮੇਰੇ ਵੀਰੋ।
ਇਹ ਤੈਨੂੰ ਮੈਂ ਨੋਟ ਕਰਨ ਵਾਲਾ ਜ਼ਿੰਦਗੀ ਦੇ ਵਿੱਚ ਤੇਰੇ ਆਉਣ ਵਾਲੇ ਸਮੇਂ ਦੇ ਲਈ ਜ਼ਰੂਰੀ ਹੈ। ਔਰ ਸਾਹਮਣੇ ਕਬੱਡੀ ਪਈ ਹੋਈ ਹੈ। ਰਾਜਾ ਖੇਲਾ ਭਰਾ ਸਾਡਾ, ਉਹਨਾਂ ਵੱਲੋਂ ਲੱਡੂ ਦੇ ਲਈ 100 ਦੇ ਮਾਨ ਸਨਮਾਨ ਪੁੱਜਿਆ ਹੈ। ਬਹੁਤ ਬਹੁਤ।
ਸਾਨੂੰ ਯਕੀਨ ਆਇਆ ਅਸੀਂ।
ਉਚੇਚੇ ਤੌਰ ਤੇ ਮੇਰੇ ਵੀਰੋ ਪਹੁੰਚ ਚੁੱਕੇ ਨੇ, ਅਸੀਂ ਜੀ ਆਇਆਂ ਨੂੰ ਆਖਦੇ ਆਂ।
ਸ਼ਿੰਦਰਪਾਲ ਜੀ ਐਸਆਈ ਸਾਹਿਬ ਤੇ ਉਹਨਾਂ ਦੇ ਨਾਲ ਉਹਨਾਂ ਦੇ ਮਾਮਾ ਜੀ ਬਲਵੀਰ ਡੋਗਰ ਜੀ, ਉਹ ਵੀ ਉਚੇਚੇ ਤੌਰ ਤੇ ਪੁੱਜੇ ਆ। ਪਹਿਲਵਾਨ ਬਲਵੀਰ ਡੋਗਰ ਜੀ, ਬਹੁਤ ਬਹੁਤ ਧੰਨਵਾਦ।
ਇਹ ਆ, ਇਹ ਆ।
ਸਿਰਾ, ਸਿਰਾ ਏ ਗੱਭਰੂਆ, ਸਿਰਾ ਏ ਗੱਭਰੂਆ। ਫਾਸਲੇ ਵਾਲਾ ਜੱਗੀ ਗੋਰੇ ਫਲਪੋਤੇ ਦਾ ਚੰਨਿਆ ਹੋਇਆ ਹੈ। ਪਰਸੋਂ ਹੀ ਜਲਾਲਪੁਰ ਦੇ ਵਿੱਚ ਮੁਲਾਕਾਤ ਹੋਈ, ਥੋੜ੍ਹੀ ਸਿਹਤ ਖਰਾਬ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਤੰਦਰੁਸਤੀ ਵਰਸਾਵੇ। ਜਿਵੇਂ ਕਹਿੰਦੇ ਰੁੜਕੀ ਦਾ ਗੈਰੀ ਮਸ਼ਹੂਰ ਹੈ, ਉਵੇਂ ਧਲੀਤੀ ਦਾ ਕਬੱਡੀ 'ਚ। ਆ, ਇਹ ਆ, ਇਹ ਆ ਚੱਕ ਲੱਡੂ ਨੂੰ ਲਾ ਕੇ ਜੱਫਾ। ਕਹਿੰਦੇ ਵੀ ਮੁੰਡੇ ਨੇ ਥਾਪੀਆਂ ਮਾਰੀਆਂ, ਮਨੋਰੰਜਨ ਕੀਤਾ ਤੇ ਸਾਹਮਣੇ ਅੰਕਿਤ ਕੌਡੀ ਪਾ ਰਿਹਾ ਹੈ।
ਜੱਗੀ ਦੇ ਫਾਦਰ ਸਾਹਿਬ ਫਾਸਲੇ ਵਾਲੇ ਸਰਦਾਰ ਜੋਗਾ ਸਿੰਘ ਜੀ ਸਾਡੇ ਲਈ ਬਹੁਤ ਸੌ ਜੱਸੜ ਸਿੰਘ ਜੀ ਐਸਆਈ ਸਾਹਿਬ, ਉਹਨਾਂ ਵੱਲੋਂ ਹੈ ਮੇਰੇ।
ਤੇ ਇੱਕ ਨਾਲ ਹੈ ਕਹਿੰਦੇ ਵੀ ਹੈਵੀ ਨੌਜਵਾਨ, ਚਾਰ ਜਾਫੀ, ਤਿੰਨ ਜਾਫੀ ਜਿਹੜੇ ਹੈ ਉਹ ਤਿਆਰ ਨੇ ਮੇਰੇ ਵੀਰ, ਪਰ ਇਧਰਲੇ ਪਾਸੇ 2 ਨੰਬਰ ਤੋਂ ਇਹ ਆ।
ਸਾਡੇ ਗੁੱਗਾ ਜਾਹਰ ਪੀਰ ਛਿੰਝ ਕਮੇਟੀ ਪਿੰਡ ਰਾਵਾਂ ਖੇਲਾ ਵੱਲੋਂ ਉਚੇਚੇ ਤੌਰ ਤੇ ਸਤਿਕਾਰ ਹੈ ਉਹਨਾਂ ਨੂੰ, ਭਲਵਾਨਾਂ ਨੂੰ ਜੀ ਆਇਆਂ ਨੂੰ ਆਖਦੇ ਆ। ਆਓ ਪਈ ਕਬੱਡੀ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਪੈਂਦੀਆਂ ਰੇਡਾਂ ਚੜ੍ਹ ਚੜ੍ਹ ਕੇ, ਵੇਖਦਾ ਜ਼ਮਾਨਾ ਅੱਜ ਖੜ੍ਹ ਖੜ੍ਹ ਕੇ।
ਲਓ ਅੰਕਿਤ, ਪਰ ਨੰਬਰ।
ਸਾਡੇ ਦੈਨਿਕ ਸਵੇਰਾ ਤੋਂ ਪੱਤਰਕਾਰ ਸਾਹਿਬ ਉਚੇਚੇ ਤੌਰ ਤੇ ਆਏ ਆ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਇੱਥੇ ਆਉਣ ਤੇ ਜੀ ਆਇਆਂ ਨੂੰ। ਤੇ ਸਨਮਾਨ ਹੋ ਰਿਹਾ ਜੀ।
ਬਿੰਦਾ ਬਰਾਬਰ ਤੇ ਨਿਸ਼ਾਨ ਜੀ ਸ਼ੇਰੋਂ, ਇਹ ਕੁਸ਼ਤੀ ਪਹਿਲਾਂ ਹੋਵੇਗੀ, ਤਿਆਰ ਹੋ ਜਾਣਾ।
ਗੋਪੀ ਅਵਾਨ ਖਾਲਸਾ ਜੀ, ਹਰਦੀਪ ਸਿੰਘ ਦੀਪਾ ਅਵਾਨ ਖਾਲਸਾ, ਕਸ਼ਮੀਰ।